ਆ ਦੇਖੋ ਯਾਰ, ਹੁਣ ਤਾਂ ਆਪਾਂ ਮੋਮੀਆਂ ਵਿਛਾ ਰਹੇ ਹਾਂਗੇ। ਆ ਦੇਖੋ ਇੱਧਰ ਕੈਮੀਕਲ ਲਾਇਆ ਹੋਇਆ। ਯਾਰ ਹੁਣ ਆਪਾਂ ਕਰ ਰਹੇ ਹਾਂ ਸਟਾਰਟ challenge. ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਕਿਵੇਂ ਤੁਸੀਂ ਸਾਰੇ ਨੇ? ਆਇਓ ਕਰਾਂ ਯਾਰ ਘੈਂਟ ਹੋਵੋਗੇ। ਤਾਂ ਬਾਈ ਸਵਾਗਤ ਆ ਆਪਣੇ ਨਵੇਂ vlog ਦੇ ਵਿੱਚ।
ਉਹ ਚੱਕ ਲਿਆ ਮੋਮੀਆਂ ਇਕੱਠਾ ਕਰਕੇ ਪੁੱਤ ਦੋਏ ਲਈਆਂ।
ਆਹ ਦੇਖੋ ਯਾਰ, ਤੇ ਉੱਧਰ ਬਾਈ ਸੇਬੀ ਹੁਣੀ ਆ ਰਹੇ ਨੇ।
ਉਹ ਚੱਕ ਲਿਆ ਪੁੱਤ।
ਬਾਕੀ ਯਾਰ ਉਰੇ ਆਹ ਦੇਖੋ ਮਿੱਟੀ, ਬਾਕੀ ਮੋਮੀਆਂ ਪਾਣਾ ਉਹ ਪਾਉਂਦੇ ਆ ਪਹਿਲਾਂ ਤਾਂ ਯਾਰ, ਆਹ ਕੰਮ ਕਰਾਉਂਦੇ ਆ ਪਹਿਲਾਂ ਤਾਂ ਯਾਰ। ਆਹ ਦੇਖੋ ਯਾਰ, ਹੁਣ ਤਾਂ ਆਪਾਂ ਮੋਮੀਆਂ ਵਿਛਾ ਰਹੇ ਹਾਂਗੇ। ਆਹ ਦੇਖੋ ਇੱਧਰ ਕੈਮੀਕਲ ਲਾਇਆ ਹੋਇਆ, ਇਹਦੇ ਨਾਲ ਬਾਈ ਚੁੰਦਾ ਨਹੀਂ ਹੈਗਾ ਕੋਠਾ ਛੇਤੀ। ਤੇ ਆਹ ਦੇਖੋ ਯਾਰ, ਆਹ ਗੁਰਜੰਟ
ਫਿਰ ਐਵੇਂ ਆ ਦੇਖਿਓ, ਇਹ ਕਿਹੜੇ ਹਿਸਾਬ ਨਾਲ
ਤੇ ਬਾਈ ਆਹ ਖੜਿਆ ਸੇਬੀ, ਤੇ ਬਾਈ ਇੱਧਰ ਇਹ ਮੇਰੀ ਬੜੀ ਅੰਮੀ। ਤੇ ਯਾਰ ਆਹ ਮੋਮੀਆਂ ਵਿਛਾ ਰਹੇ ਹਾਂਗੇ ਪਹਿਲਾਂ ਤਾਂ। ਆਹ ਦੇਖੋ ਯਾਰ, ਦੇਖੋ ਬਾਈ ਗੁਰਸੇਵਕ ਸਿੰਘ ਜੀ ਕੰਮ ਕਰਦਾ ਮਜ਼ਦੂਰ,
हम तो मजदूर है, हम तो मजदूर है हर।
ਕਹਿੰਦੇ ਮਾੜਾ ਜਿਹਾ vlog 'ਚ ਦਿਖਾ ਦਈਏ ਵੀ ਅਸੀਂ ਕੰਮ ਕਰਦੇ ਆਂ। ਦੇਖੋ ਬਾਈ, ਦੇਖੋ ਲੱਛਣ ਆ, ਇੱਧਰ ਭਰਦਾ ਹੈ ਨਹੀਂ, ਉੱਧਰ ਗਿਰੀ ਜਾਂਦਾ ਉਹ ਦੇਖੋ। ਆਹ ਆਹ
ਤੁਹਾਡਾ ਬਹਿ ਜੇ ਬੇੜਾ, ਮੇਰਾ ਸੰਡੇ ਖਰਾਬ ਕਰਤਾ ਯਾਰ। ਮੈਂ ਹਾਲੇ ਕੇਸੀ ਇਸ਼ਨਾਨ ਕਰਨਾ ਸੀ।
ਆਹ ਦੇਖੋ ਬਾਈ, ਆਪਾਂ ਉਰੇ ਪਾ ਰਹੇ ਹਾਂ ਮਿੱਟੀ ਯਾਰ। ਆਹ ਦੇਖੋ, ਆਹ ਦੇਖੋ ਮੇਰਾ ਪਾਪਾ, ਪਾਪੇ ਆ ਪਾਪੇ ਜੀ ਸਤਿ ਸ੍ਰੀ ਅਕਾਲ। ਆਹ ਦੇਖੋ ਯਾਰ ਗੁਰਜੰਟ ਸਿੰਘ ਜੋੜਾ ਮਾਜਰਾ। ਆਹ ਦੇਖੋ ਯਾਰ, ਹੁਣ ਆਪਾਂ ਕੰਮ ਕਰ ਰਹੇ ਹਾਂ, ਆਪਾਂ ਵੀ ਮਜ਼ਦੂਰ ਹੀ ਆਣਾ। ਆਹ ਦੇਖੋ, ਲੈ ਉਹ ਇਹ ਵੀ ਭਰ ਦੇ। ਦੇਖੋ ਬਾਈ ਦੋਨੇ ਆਪਾਂ ਨੇ ਫਿਰ ਸਰਦਾਰ ਸਰਦਾਰ ਕੰਮ ਤੇ ਰੱਖ ਲਏ ਬਾਈ। ਮੈਂ ਮਾੜਾ ਜਿਹਾ ਹੁਣ ਭੱਜਣਾ, ਕਿਤੇ ਕਹੀ ਲੈ ਕੇ ਪਿੱਛੇ ਪੈ ਜਾਣ ਮੇਰੇ। ਆਹ ਦੇਖੋ ਯਾਰ, ਕੰਮ ਹਜੇ ਸਟਾਰਟ ਨਹੀਂ ਹੋਇਆ, ਪਾਣੀ ਲੈ ਆਈ। ਲੈ ਆ ਕੈਮੀਕਲ ਚ ਪਾਣ ਵਾਸਤੇ ਲੈ ਆਏਂਗੇ। ਦੇਖਿਓ, ਆਹ ਦੇਖੋ ਯਾਰ, ਆਹ ਦੇਖੋ ਯਾਰ, ਅੱਧੀ ਮਿੱਟੀ ਪਾ ਦੀ ਸਾਨੇ, ਮਤਲਬ ਮੇਰੇ ਹਿਸਾਬ ਨਾਲ ਤਾਂ ਹਨਾ।
ਵੀਰ ਜੀ ਆਰਤੀ ਤਾਰੀਖ ਚੱਕ ਲਓਗੇ।
ਆਰਤੀ ਤਾਂ ਰਹਿਣ ਦਿਓ ਜੀ, ਆਰਤੀ
ਆਰਤੀ ਆ
ਆਰਤੀ ਆਰਤੀ ਕਹਿ ਰਿਹਾ ਬਾਈ ਮੇਰੀ ਤਾਰ ਨੂੰ, ਆਰਤੀ ਨਹੀਂ, ਚਲ ਪੂਜਾ ਕਰਦੇ ਬਾਈ। ਕਹੀ ਮਾਰਦਾ ਯਾਰ ਇਹ।
ਰੇ ਤੋ।
ਉਹ ਦੇਖੋ ਯਾਰ, ਦੂਜਾ ਮੋਮੀਆ ਵੀ ਆ ਰਿਹਾ ਹੈਗਾ। ਇੱਕ ਤਾਂ ਸਾਨੇ ਪਾ ਦਿਆ, ਹੁਣ ਇੱਕ ਇੱਧਰ ਪਾਣਾਗਾ ਤੇ ਕਈ ਜਿੱਥੇ ਮਿੱਟੀ ਪਈ ਹੈਗੀ ਆ ਉਰੇ ਪਾਣਾਗਾ। ਤੇ ਆਹ ਸੇਬੀ ਦਾ ਧਾਰੋ ਧਾਰ ਲੱਗ ਰਿਹਾ। ਇੱਕ ਬੰਦਾ ਸਾਡੇ ਜੋ ਭੱਜ ਗਿਆ, ਜਿਹਦਾ ਨਾਮ ਆ ਗੁਰਜੰਟ ਸਿੰਘ ਜੋੜਾ ਮਾਜਰਾ, ਜਿਹਨੂੰ ਵੀ ਕਿਤੇ ਵੀ ਲੱਭਦਾ ਸਾਨੂੰ ਸੰਪਰਕ ਕਰੋ। ਨੰਬਰ ਤੁਹਾਨੂੰ ਅਸੀਂ ਦਿੰਦੇ ਨਹੀਂ ਕਿਉਂਕਿ ਫੋਨ ਆ ਹੀ ਜਾਣਗੇ, ਕਿਉਂਕਿ ਫੋਲੋਵਰ ਜ਼ਿਆਦਾ ਹੋ ਗਏ ਨਾ ਬਾਈ, ਤਾਂ ਕਰਕੇ। ਆਹ ਦੇਖੋ ਯਾਰ, ਮੈਂ ਤਾਂ ਉਰੇ ਬਹਿ ਗਿਆ, ਗਰਮੀ ਬਹੁਤ ਆ।
ਠੰਡੇ ਬਣਾਉਣਗੇ। ਕਈ ਸਾਡੇ ਕੋਚ ਸਾਹਿਬ, ਠੇਕੇਦਾਰ ਸਾਹਿਬ ਆ ਗਏ ਨੇ। ਤੇ ਇੱਧਰ ਆ ਦੇਖੋ ਠੇਕਾ ਠੇਕੇ ਠੇਕਾ ਕਹਿ ਰਿਹਾ ਆ ਠੇਕੇਦਾਰ ਸਾਹਿਬ ਜੀ, ਆ ਕੰਮ ਨਹੀਂ ਹੋ ਰਿਹਾ ਜੀ। ਆ ਬੰਦਾ ਗਿਣ ਗਿਣ ਕੇ ਤਾਂਸਲੇ ਭਰੀ ਜਾ ਰਿਹਾ, ਪਰ ਮੇਥੋਂ ਤਾਂਸਲੇ ਚੱਕੇ ਨਹੀਂ ਜਾ ਰਹੇ। ਆ ਦੇਖੋ ਯਾਰ, ਹੁਣ ਕਹੀ ਨਾਲ ਮੇਰੇ ਤੇ ਮਿੱਟੀ ਗੇਰਦੇ ਨੇ। ਬਾਹਲਾ ਕੰਮ ਕਰ ਲਿਆ ਯਾਰ, ਪਾਣੀ ਪੀ ਲਈਏ।
ਸੰਗਤ ਜੀ ਆਏ ਪਿੱਠ ਬੁੱਲ।
ਦੇਖੋ ਸੰਗਤ, ਹਵਾ ਚੱਲ ਰਹੀ ਹੈ ਬਾਈ, ਕੰਮ ਤਾਂ ਵਧੀਆ ਹੋ ਗਿਆ। ਹੁਣ ਯਾਰ ਚੈਲੰਜ ਦੇ ਵਿੱਚੇ ਮਿਲਾਂਗੇ, ਕੰਮ ਕਰਾ ਲਈਏ। ਹਾਂਜੀ ਬਾਈ ਜੀ, ਆਪਾਂ ਆਏ ਸੀਗੇ ਯਾਰ ਮਾਮੇ ਦੀ ਦੁਕਾਨ ਤੇ, ਤੇ ਯਾਰ ਆ ਤੁਸੀਂ ਇਹਨੂੰ ਪਛਾਣਦੇ ਹੀ ਹੋਣੇ, ਆਹ ਆਪਣੇ ਨਾਲੇ ਵੀਰ ਵੀਡੀਓ ਬਣਾਉਂਦਾਗਾ। ਇਹ ਮੇਰੀ ਮਾਮੀ ਦਾ ਭਤੀਜਾ ਹਨਾ? ਹਾਂ। ਹਾਂਜੀ, ਇਹ ਮੇਰੀ ਮਾਮੀ ਦਾ ਭਤੀਜਾ। ਤੇ ਯਾਰ ਆਹ ਚੈੱਕ ਕਰੋ ਤੁਸੀਂ ਮੇਰੇ ਮਾਮੇ ਦੀ ਦੁਕਾਨ ਯਾਰ। ਐ ਚੱਕੋ ਚੱਕੋ ਚੱਕੋ, ਜਿੰਨੇ ਵੀ ਮੋਬਾਈਲ ਲੈਣੇ ਇੱਧਰੋਂ ਲੈ ਸਕਦੇ ਹੋ ਤੁਸੀਂ। ਬਾਕੀ ਯਾਰ ਪੂਰੇ ਪ੍ਰੋਪਰ ਮੋਬਾਈਲ ਰੱਖ ਦਿਆਂਗੇ ਆਪਾਂ। ਆ ਯਾਰ ਟੱਚ ਮੋਬਾਈਲ ਹੋ ਗਏ, ਤੇ ਆ ਯਾਰ ਛੋਟੇ ਮੋਬਾਈਲ ਹੋ ਗਏ ਕੀਪੈਡ। ਆਹ ਦੇਖੋ ਯਾਰ, ਪੂਰੇ ਤਗੜੇ ਤਗੜੇ ਮੋਬਾਈਲ ਰੱਖੇ ਆ। ਤੇ ਬਾਕੀ ਯਾਰ ਏਅਰਪੋਰਟ ਵੀ ਤੁਸੀਂ ਲੈ ਸਕਦੇ ਹੋ। ਆਹ ਦੇਖੋ ਤੁਸੀਂ ਯਾਰ, ਵਧੀਆ ਏਅਰਪੋਰਟ ਰੱਖ ਰੱਖੇ ਨੇ। ਹਾਂ ਯਾਰ, ਬਾਕੀ ਆਪਾਂ ਚੈਲੰਜ ਜਿਹੜਾ ਤੁਹਾਨੂੰ ਮੈंने ਦੱਸਿਆ ਸੀਗਾ ਕੁਰਕੁਰੇ ਔਰ ਚਿਪਸ ਵਾਲਾ, ਕਿਹਦੇ ਨਾਲ ਕਰਾਂਗੇ? ਆ ਇਹਦੇ ਨਾਲ ਕਰਾਂਗੇ ਬਾਈ। ਆਹ ਬੈਠਾ ਬੰਦਾ। ਹਜੇ ਨਹੀਂ ਕਰਾਂਗੇ, ਥੋੜੇ ਟਾਈਮ ਬਾਅਦ ਕਰਾਂਗੇ, ਕਿਉਂਕਿ ਬਾਈ ਹੁਣੀ ਹੁਣੀ ਆਇਆ ਮੈਂ ਦੁਕਾਨ 'ਚ। ਤਾਂ ਯਾਰ ਤੁਸੀਂ ਮੇਰੇ ਮੋਟੋ ਵਲੋਗ ਵੀ ਦੇਖਿਆ ਹੋਣਾ, ਮੋਟੋ ਵਲੋਗ ਆਪਣੇ ਮੋਟਰਸਾਈਕਲ ਤੇ ਵੀਡੀਓ ਬਣਾਈ ਸੀਗੀ ਥੋੜੀ ਜਿਹੀ, ਪਰ ਉਦੋਂ ਤਾਂ ਮੈंने ਸਾਊਂਡ ਲਾ ਰੱਖੀ ਹੈਗੀ ਵੱਧ ਤੋਂ ਵੱਧ। ਆਹ ਚੱਕੋ ਯਾਰ, ਆਪਾਂ ਨੇ ਹੁਣ ਕਰ ਲੀਆਂ ਪਲੇਟਾਂ ਰੈਡੀ, ਪਰ ਬਾਬੇ ਥੋੜਾ ਥੋੜਾ ਪਾਇਆ, ਕਿਉਂਕਿ ਯਾਰ ਦੋ ਰਾਊਂਡ ਕਰਾਂਗੇ, ਦੋਨੇ ਰਾਊਂਡਾਂ 'ਚ ਜੇ ਤਾਂ ਮੈਂ ਜਿੱਤ ਗਿਆ ਮੈਂ ਵਿਨ ਆ। ਤੇ ਬਾਈ ਲਾਸਟ 'ਚ ਇੱਕ ਪਨਿਸ਼ਮੈਂਟ ਵੀ ਰੱਖਾਂਗੇ, ਉਹ ਤੁਹਾਨੂੰ ਲਾਸਟ 'ਚ ਪਤਾ ਲੱਗੂਗਾ। ਤੇ ਯਾਰ ਆਹ ਦੇਖੋ ਤੁਸੀਂ, ਆਹ ਹਜੇ ਪਹਿਲਾਂ ਥੋੜਾ ਥੋੜਾ ਹੀ ਰੱਖਿਆ ਗਾ, ਦੋ ਸਪਰਾਈਟ ਹੋ ਗਈਆਂ ਯਾਰ। ਤੇ ਇਹਦੇ ਨਾਲ ਮੁਕਾਬਲਾ, ਇਹਦੇ ਲੱਛਣ ਦੇਖ ਹੀ ਸਕਦੇ ਹੋ ਤੁਸੀਂ, ਮਾੜੇ ਨੀਰਾ ਮਾੜੇ। ਤੇ ਯਾਰ ਹੁਣ ਕਰਦੇ ਹਾਂ ਆਪਾਂ ਚੈਲੰਜ ਰੈਡੀ, ਤੇ ਕੈਮਰਾ ਸੈੱਟ ਕਰਦਾ ਪਹਿਲਾਂ ਮੈਂ। ਆਹ ਚੱਕੋ ਯਾਰ, ਹੁਣ ਆਪਾਂ ਕਰ ਰਹੇ ਹਾਂ ਸਟਾਰਟ ਚੈਲੰਜ। ਬਾਈ ਪਹਿਲਾਂ ਸਪਰਾਈਟ ਖੋਲ ਲਈਏ, ਨਹੀਂ ਫਿਰ ਉਹਨੂੰ ਪਤਾ ਹੀ ਆ ਇਹ ਬੰਦੇ ਦਾ। ਆਹ ਚੱਕੋ ਯਾਰ, ਆਪਾਂ ਨੇ ਖੋਲੀ ਸਪਰਾਈਟ।
ਬਾਈ ਇਹ ਤਾਂ ਪਹਿਲਾਂ ਹੀ ਖੋਲ ਲੈਂਦਾ ਯਾਰ, ਬਾਹਲਾ ਹੀ ਭੁੱਖਾ ਭੁੱਖਾ ਬੰਦਾ। ਤੁਸੀਂ ਦੇਖ ਸਕਦੇ ਹੋ, ਜਿਹਨੂੰ ਵੀ ਮਤਲਬ ਮਹੀਨੇ ਬਾਅਦ ਖਾਣਾ ਮਿਲਦਾ ਹੋਵੇ ਉਹ ਬੰਦਾ ਇਹ ਬਾਈ। ਤੇ ਆਹ ਦੇਖੋ ਯਾਰ, ਅੱਜ ਆਪਣੇ ਸਾਰਾ ਕੁਝ ਕਰ ਰੱਖਿਆ ਹੈਗਾ ਤੇ ਸਟਾਰਟ ਕਰਦੇ ਆ ਚੈਲੰਜ। ਬਾਈ ਕਿਵੇਂ ਯਾਰ ਓਏ, ਖਾਣ ਤੇ ਮਤਲਬ ਮਜਬੂਰ ਬੰਦਾ ਹੁੰਦਾ ਜਿਵੇਂ। ਇੱਕ ਹੱਥ ਦੇ ਕੇ ਸਕਦੇ ਆ ਯਾਰ ਤੁਸੀਂ, ਹੱਥ ਦੇਖੋ ਬੰਦੇ ਦਾ ਐਹੀ ਆ ਵੀ ਕਦ ਖਾ ਜਾ ਮੈਂ।
ਜਿੱਤਣਾ ਵੀਰੇ, ਜਿੱਤਣਾ।
ਬਾਈ ਜਦ ਖਾ ਲੇ ਵੀ ਮੂੰਹ ਚੋਂ ਵੀ ਮੂੰਹ ਚੋਂ ਵੀ ਨਹੀਂ ਹੋਣੇ ਚਾਹੀਦੇ ਹੈਗੇ, ਵੀ ਐਂ ਕਰਨਾਗਾ ਆ ਆ ਕਰਨਾ ਆਪਾਂ ਨੇ, ਦਿਖਾਣਾ ਵੀ ਆਪਣਾ ਮੂੰਹ ਖਾਲੀ ਆ ਜਮਾਂ ਹੀ। ਤੇ ਬਈ ਸਪਰਾਈਟ ਸਾਰੀ ਨਹੀਂ ਪੀਣੀ ਹੈਗੀ ਕਿਉਂਕਿ ਇੱਕ ਹੋਰ ਰਾਊਂਡ ਕਰਾਂਗੇ ਆਪਾਂ।
ਕਿਉਂ ਨਹੀਂ ਬਣੀ?
ਚਲ ਉਹ ਮਰਜ਼ੀ ਆ ਬੰਦੇ ਦੀ, ਜਿੰਨੀ ਮਰਜ਼ੀ ਪੀ ਸਕਦਾ, ਠੀਕ ਆ। ਚਲੋ ਬਾਈ ਸਟਾਰਟ ਕਰਦੇ ਆ, ਆਪਦੇ ਚੱਕ ਲਾ ਬਾਈ ਹੁਣੇ। ਦੇਖ ਇੱਕ ਦੋ ਤਿੰਨ ਸਟਾਰਟ।
ਐਵੇਂ ਠੀਕ ਆ।
ਜੇ ਬਾਈ ਮੈਂ ਪਹਿਲਾ ਰਾਊਂਡ ਜਿੱਤਿਆ, ਅੱਧੇ ਖਾ ਗਿਆ ਯਾਰ ਇਹ। ਬਾਈ ਕਿਵੇਂ ਗਿਰਾ ਵੀ ਖਾਣਾ। ਮੁੱਠੀਆਂ ਭਰ ਰਿਹਾ ਹੈਗਾ ਬਾਬੇ,
ਜਿੱਤਣਾ ਵੀਰੇ।
ਬਹੁਤ ਸਵਾਦ ਹੈ ਯਾਰ, ਜਮਾ ਥੋੜੇ ਰਹਿ ਗਏ।
ਵੇਖੋ ਬਈ ਕਿਵੇਂ ਮੂੰਹ ਭਰ ਰੱਖਿਆ ਇਹਨੇ।
ਆ ਜੋ ਵੀਡੀਓ ਸ਼ੂਟ ਨਾ ਹੋ ਰਹੀ ਹੋਈ ਫਿਰ ਬਾਈ ਖਰਾਬ ਹੈ।
ਮਿਲਾ ਤਾਂ ਬਾਈ ਮਿਲਿਆ ਮੈਨੂੰ ਆ ਪਹਿਲੀ ਵਾਰ ਬਾਈ। ਆ ਆ ਬਾਈ ਦੇਖ ਲਓ, ਮੂੰਹ 'ਚ ਕੁਝ ਨਹੀਂ ਹੈਗਾ। ਆ ਦੇਖੋ ਬਾਈ, ਇਹਦੇ ਕਿੰਨੇ ਪਏ ਨੇ, ਆਧੇ ਥੱਲੇ ਗਿਰੀ ਜਾਂਦਾ। ਚੱਕ ਓਏ, ਬਚਾਈ ਰੱਖੀ, ਅਗਲੇ ਚੈਲੰਜ ਵਾਸਤੇ ਵਧੀਆ ਆਣਗੇ।
ਮੈਂ ਖੰਮ ਖਾਵਾਂ।
ਆਹਾ ਬਾਈ, ਪਹਿਲਾ ਰਾਉਂਡ ਮੈਂ ਜਿੱਤ ਗਿਆ ਯਾਰ।
ਦੂਜਾ ਵੀ ਜੁੱਟਿਆ, ਮੈਂ ਢਿੱਡ ਭਰ ਗਿਆ।
ਆ ਬਾਈ ਦਾ ਢਿੱਡ ਭਰ ਗਿਆ। ਸਪਰਾਈਟ ਨੂੰ ਤਾਂ ਇਹਨੇ ਗੇੜੇ ਦੇ ਰੱਖੇ ਨੇ। ਆਹ ਦੇਖ ਲਓ ਯਾਰ, ਫੁੱਲ ਬਾਈ ਨੇ ਗੇੜੇ ਦੇ ਰੱਖੇ ਨੇ। ਤੇ ਬਾਈ ਪਹਿਲਾ ਰਾਉਂਡ ਮੈਂ ਜਿੱਤ ਗਿਆ। ਤੇ ਬਾਈ ਆਹ ਦੇਖੋ ਯਾਰ, ਕੋਲੀ ਜਮਾਂ ਹੀ ਖਾਲੀ ਕਰਤੀ ਮੈਂ। ਤੇ ਇਹਦੀ ਬਾਈ ਹਜੇ ਤੱਕ ਚੱਲ ਰਹੀ ਆ, ਆਹ ਦੇਖੋ ਹਜੇ ਵੀ ਪਏ ਨੇ ਦੋ ਤਿੰਨ ਕੋ। ਤੇ ਬਾਈ ਸਪਰਾਈਟ ਦੇ ਤਾਂ ਇਹਨੇ ਗੇੜੇ ਦੇ ਰੱਖੇ ਨੇ ਵੀ ਮੈਨੂੰ ਦੂਜੀ ਦਵਾਊਗਾ। ਦੂਜੀ ਦੂਜੀ ਨਹੀਂ ਦਵਾਉਂਦੇ ਇਹਨੂੰ ਬਾਈ। ਆਹ ਆਪਣੀ ਹਜੇ ਇੰਨੀ ਪਈ ਆ ਗਈ ਮੇਰੀ। ਤੇ ਬਾਈ ਨੈਕਸਟ
ਬਰਾਬਰ ਹੀ ਆ।
ਤੇ ਬਾਈ ਨੈਕਸਟ ਰਾਉਂਡ ਆਫ ਕੋਰਸ ਮੈਂ ਹੀ ਜਿੱਤਾਂਗਾ। ਕਹਿੰਦਾ ਮੇਰਾ ਤਾਂ ਢਿੱਡ ਭਰ ਗਿਆ। ਮੈਂ ਕਹਿ ਰਿਹਾ ਵੀ ਫਾਇਦਾ ਹੀ ਨਹੀਂ ਹੈਗਾ ਕਰਨ ਦਾ।
ਹੁਣ ਮੈਂ ਪਾਵਾਂਗਾ।
ਬਾਈ ਖੋਗੇ, ਅੱਛਾ ਹੈਗੇ ਨੇ। ਤੇ ਬਾਈ ਤੁਹਾਨੂੰ ਮਿਲਦੇ ਆ ਦੂਜੇ ਰਾਉਂਡ 'ਚ। ਤਾਂ ਬਾਈ ਹੁਣ ਆ ਗਿਆ ਆਪਾਂ ਦੂਜੇ ਰਾਉਂਡ 'ਚ। ਤੇ ਬਾਈ ਦੇਖੀ ਚੱਲਿਓ, ਇਹ ਵੀ ਤੁਹਾਡਾ ਭਰਾ ਹੀ ਜਿੱਤੂਗਾ। ਤੇ ਇਹਨੂੰ ਤਾਂ ਬਾਈ ਜਿੱਤਣ ਜਮਾ ਨਹੀਂ ਦੇਣਾ ਹੈਗਾ ਆਪਾਂ ਨੇ। ਤੇ ਬਾਈ ਸਟਾਰਟ ਕਰਦੇ ਆ, ਫੇਰ ਖੋਲੀਏ ਬੋਤਲ।
ਖੁੱਲੀ ਹੋਈ ਆ ਵੀਰੇ।
ਇਹ ਬਾਈ ਨੀਤ ਨੀਤ ਕੀ ਕੁਝ ਨਹੀਂ ਕਰਾ ਜਾਂਦੀ ਯਾਰ।
ਵੀਰੇ ਨੀਂਦ ਨਹੀਂ, ਪਹਿਲਾਂ ਇਹ ਜਿੱਤ ਗਿਆ, ਦੂਜਾ ਆਪਾਂ ਨਹੀਂ ਜਿੱਤਣਾ ਹੈ।
ਬਾਈ ਇਹ ਜਿੱਤ ਕੇ ਰਹੂਗਾ। ਕਹਿੰਦੇ ਜਿੱਤ ਕੇ ਘਰਾਂ ਨੂੰ ਚੱਲੀਏ। ਹੋਰ ਤੀ ਬਾਈ ਹੁਣ ਕਰਦੇ ਆ ਰਾਉਂਡ ਸਟਾਰਟ ਦੂਜਾ। ਇੱਕ ਇਹ ਪਹਿਲੇ ਰਾਉਂਡ ਵਾਲਾ ਕੰਮ ਕਰ ਰਿਹਾ ਤੇ ਹਾਰੂਗਾ ਯਾਰ, ਆਫ ਕੋਰਸ ਹਾਰੂਗਾ। ਜੇ ਬਾਈ ਇਹ ਵੀ ਇੱਕ ਰਾਉਂਡ ਜਿੱਤ ਜੂਗਾ ਤਾਂ ਮੈਂ ਵੀ ਇੱਕ ਰਾਉਂਡ ਜਿੱਤ ਜਾਵਾਂਗਾ। ਜੇ ਆਫ ਕੋਰਸ ਮੈਂ ਇੱਕ ਰਾਉਂਡ ਜਿੱਤ ਗਿਆ ਤੇ ਹੁਣ ਜੇ ਇਹ ਰਾਉਂਡ ਜਿੱਤ ਗਿਆ ਇਹ ਵਾਲਾ, ਜੇ ਬਾਈ ਇਹ ਵਾਲਾ ਰਾਉਂਡ ਇਹ ਜਿੱਤ ਗਿਆ ਤਾਂ ਬਾਈ ਪਨਿਸ਼ਮੈਂਟ ਕੈਂਸਲ ਹੋ ਜੂਗੀ, ਤਾਂ ਪਨਿਸ਼ਮੈਂਟ ਮਿਲੂਗੀ ਨਹੀਂ। ਠੀਕ ਆ, ਓਕੇ। ਇਹ ਪਨਿਸ਼ਮੈਂਟ ਮੰਗਦਾ ਬਾਈ।
ਅੱਧੀ ਅੱਧੀ ਤਾਂ ਆ ਗਏ।
ਅੱਧੀ ਅੱਧੀ ਨਹੀਂ ਫੇਰ ਨਹੀਂ ਬਾਈ ਮਿਲਣੀ ਹੈਗੀ ਕਿਸੇ ਨੂੰ। ਚਲੋ ਇੱਕ, ਨਹੀਂ ਨਹੀਂ, ਇੱਕ ਦੋ ਤਿੰਨ ਸਟਾਰਟ।
ਥੋੜੀ ਪਹਿਲਾਂ ਤੂੰ ਦੇਂਗਾ, ਫਿਰ ਮੈਂ ਦਾਂਗਾ।
ਓਕੇ ਯਾਰ, ਖਾਏ ਨਹੀਂ ਯਾਰ ਇਹ ਪਹਿਲੇ ਰਾਉਂਡ ਕਰਕੇ।
ਖਾਣੇ ਆ ਬਾਈ।
ਬਾਈ ਸਪਰਾਈਟ ਵੀ ਖਤਮ ਕਰਨੀ ਆ।
ਹੂੰ ਨਹੀਂ ਖਤਮ ਕਰ ਦਿਆਂ ਯਾਰ, ਮੈਂ ਤਾਂ ਮੁੱਕਤਾ ਨਹੀਂ ਰਹੇ।
ਅਸੀਂ ਗਾਣਾ ਉਠਾਈ।
ਆ ਜਿਹੜਾ ਥੱਲੇ ਗਿਰਾ ਸਾਰਾ ਚੁੱਕਣਾ।
ਡਰਨਾ ਛੁੱਟਣਾ ਨਹੀਂ ਹੈਗਾ। ਬਸ ਜਿੱਤ ਗਏ। ਲਓ ਬਈ।
ਪਨਿਸ਼ਮੈਂਟ ਕੈਂਸਲ ਬਾਈ।
ਮੈਨੂੰ ਤਾਂ ਮਿਲ ਗਈ, ਮੈਨੂੰ ਤਾਂ ਮਿਲ ਗਈ ਵੀਰੇ ਪਨਿਸ਼ਮੈਂਟ।
ਠੀਕ ਆ,
ਹਮ ਬਹੁਤ
ਮੈਂ ਹਾਰ ਗਿਆ ਬਾਈ ਦੂਜਾ ਰਾਉਂਡ ਤੇ ਬਾਈ ਪਨਿਸ਼ਮੈਂਟ ਕੈਂਸਲ ਆ, ਕਿਉਂਕਿ ਪਹਿਲਾ ਰਾਉਂਡ ਮੈਂ ਜਿੱਤ ਗਿਆ ਦੀ, ਦੂਜਾ ਇਹ ਜਿੱਤ ਗਿਆ ਦੀ। ਪੋਚਾ ਦਾ ਬਾਅਦ ਚੋਂ ਮਾਰ ਲਈ ਬਾਈ, ਇਹ ਬੰਦੇ ਨਾ ਗਰੀਬ ਹੀ ਰਹਿਣਗੇ।
ਬਾਈ ਸਾਫ ਸਫਾਈ ਵੀ ਰੱਖੀ ਦੀ ਹੁੰਦੀ ਆ ਨਾ ਬਾਈ।
ਚਲੋ ਬਾਈ,
ਕਮੈਂਟ 'ਚ ਦੱਸਿਓ ਸਾਰੇ ਸਾਫ ਸਫਾਈ ਰੱਖਦੇ।
ਕਿੱਦਾਂ ਲੱਗੀ ਇਹ ਵੀਡੀਓ ਤੇ ਚੈਲੰਜ? ਤੇ ਬਾਈ ਲਾਈਕ ਕਰ ਦਿਓ ਤੇ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਦਿਓ, ਸਪੋਰਟ ਕਰੋ ਬਾਈ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਨਾਲ, ਨੈਕਸਟ ਚੈਲੰਜ ਦੇ ਨਾਲ। ਬਾਏ।
ਜਿੱਤ ਗਿਆ।
ਬਾਈ ਨੂੰ ਸਦਮਾ ਲੱਗ ਗਿਆ ਬਾਈ, ਸਦਮਾ।